ਕੋਈ ਪੈਂਤੀ ਪੁੰਤੀ ਲੱਖ ਨਹੀਂ ਖਾਧਾ ਹੈਗਾ, ਉਹਨੇ ਮੈਨੂੰ ਵੀਹ ਲੱਖ ਦਿੱਤਾ।
ਤੇ ਫਿਰ
ਪੋਡਕਾਸਟ ਤੋਂ ਬਾਅਦ kaurpreet ਦੀ ਇੱਕ Call recording social media ਤੇ ਤੇਜ਼ੀ ਨਾਲ Viral ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਇੰਸਟਾਗ੍ਰਾਮ ਪੇਜ ਨੂੰ ਪੰਜ ਲੱਖ ਰੁਪਏ ਰਿਸ਼ਵਤ ਦੇ ਕੇ ਇਸ ਮਾਮਲੇ ਨੂੰ ਰਫਾ ਦਫਾ ਕਰਵਾਉਣ ਬਾਰੇ ਕਹਿ ਰਹੀ ਹੈ। ਇੰਨਾ ਹੀ ਨਹੀਂ, ਇਸ Call recording ਦੇ ਵਿੱਚ ਇਹ ਖੁਲਾਸਾ ਵੀ ਹੋਇਆ ਏ ਕਿ kaurpreet ਵੱਲੋਂ ਉਸ ਲੜਕੇ ਦੇ ਵੀਹ ਲੱਖ ਰੁਪਏ ਵੀ ਯੂਜ਼ ਕੀਤੇ ਗਏ।
ਉਹਨੇ ਮੈਨੂੰ ਵੀਹ ਲੱਖ ਦਿੱਤਾ ਜਦੋਂ।
ਸੋਸ਼ਲ ਮੀਡੀਆ ਤੇ Viral Call recording ਬਾਰੇ ਹਜੇ ਤੱਕ ਇਹ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ Call recording ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਫਿਰ ਇਹ ਫੇਕ Call recordings kaurpreet ਨੂੰ ਬਦਨਾਮ ਕਰਨ ਲਈ Viral ਕੀਤੀਆਂ ਜਾ ਰਹੀਆਂ ਨੇ। ਬਾਕੀ ਕੀ ਕਹਿਣਾ ਹੈ kaurpreet ਦਾ ਇਸ Call recording ਵਿੱਚ, ਆਓ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ।
ਪੋਸਟਾਂ ਗੁਰੂਆ ਸਾਰਾ ਇੰਸਟਾਗ੍ਰਾਮ ਪਾਉਂਦਾ, ਇਕੱਲਾ ਥੋੜੀ ਪਾਉਂਦੇ ਆ। ਨਾਲੇ ਗੁਰੂਆ ਤੇਰਾ ਪੈਸੇ ਦਾ ਰੌਲਾ ਪੈਂਤੀ ਲੱਖ ਦਾ।
ਹਾਂਜੀ, ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ, ਮੈਂ ਸਭ ਕੁਝ ਦੇਖਿਆ। ਯਾਰ, ਮੈਂ ਤਾਂ ਕੋਈ ਪੈਂਤੀ ਪੁੰਤੀ ਲੱਖ ਨਹੀਂ ਖਾਧਾ ਹੈਗਾ, ਉਹਨੇ ਮੈਨੂੰ ਵੀਹ ਲੱਖ ਦਿੱਤਾ ਜਦੋਂ ਅਸੀਂ ਬਾਹਰ ਜਾਣਾ ਸੀਗਾ।
ਤੇ ਫਿਰ ਹਾਂਜੀ।
ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ। Then ਉਹਦਾ ਐਕਸੀਡੈਂਟ ਹੋ ਗਿਆ।
ਤੇ
ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹਦਾ ਵੀਹ ਲੱਖ ਸੀ, ਉਹ ਮੇਰੇ ਕੋਲ ਕਾਫੀ ਟਾਈਮ ਮੇਰੇ ਕੋਲ ਹੀ ਪਿਆ ਰਿਹਾ, ਠੀਕ ਆ। ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆ ਗਈ, ਉਹਦੇ ਕਰਕੇ ਮੈਨੂੰ ਵੀਹ ਲੱਖ ਖਰਚਣਾ ਪਿਆ।
ਤੇ ਵੀਹ ਲੱਖ, ਚੱਲ ਉਹਦਾ ਵੀਹ ਲੱਖ ਹੀ ਮੋੜ ਦੇ ਫਿਰ।
ਦੇਖੋ, ਮੈਂ ਉਹਨੂੰ ਕੋਲ ਟਾਈਮ ਮੰਗਿਆ ਤੇ ਮੈਂ ਉਹਨੂੰ ਕਿਹਾ ਕਿ ਮੈਨੂੰ ਥੋੜ੍ਹਾ ਟਾਈਮ ਦੇ ਦੇ, ਬਟ ਉਹ ਰੁਕੇ ਨਹੀਂ ਰਿਹਾ। ਉਹ ਕਦੀ ਪੋਡ ਪੋਡਕਾਸਟ ਕਰੀ ਜਾਂਦਾ ਪਿਆ, ਕਦੀ ਮੇਰੀਆਂ ਸਟੋਰੀਆਂ ਪਾਈ ਜਾਂਦਾ ਪਿਆ। ਇੱਦਾਂ ਥੋੜ੍ਹਾ ਨਾ ਕਰਨਾ ਚਾਹੀਦਾ। ਮੇਰੇ ਹੁਣ ਵਿਆਹ ਦਾ ਵਿਆਹ ਦਾ ਬਣਿਆ ਹੋਇਆ, ਘਰ ਦੇ ਮੇਰੇ ਵਿਆਹ ਕਰਾਉਣਾ ਚਾਹੁੰਦੇ ਆ। ਹੁਣ ਇਹ ਸਭ ਚੀਜ਼ਾਂ ਦੇਖਣਗੇ ਤੇ ਮੇਰੇ ਨਾਲ ਕੌਣ ਵਿਆਹ ਕਰੂਗਾ?
ਵਿਆਹ ਥੋੜੀ ਹੁਣ ਗੁਰੂਆ, ਪੈਸੇ ਖਾਦੇ ਅਗਲੇ ਨੇ ਤਾਂ ਰੌਲਾ ਪਾਉਣਾ। ਹੁਣ ਵੀਹ ਲੱਖ ਉਹਦਾ ਦੇ ਤੇ ਵਿਆਹ ਕਰਾ ਲਾ, ਅਗਲਾ ਆਪੇ ਪੈ ਚੁੱਪ ਹੋ ਜੇ।
ਪਲੀਜ਼ ਤੁਸੀਂ ਤੁਸੀਂ ਕੁਛ ਮੇਰੀ ਹੈਲਪ ਕਰੋ ਤੇ ਮੈਂ ਮੈਨੂੰ ਇਸ ਚੀਜ਼ ਇਹਨਾਂ ਚੀਜ਼ਾਂ ਤੋਂ ਬਾਹਰ ਕੱਢੋ ਪਲੀਜ਼।
ਤੇ ਮੇਰਾ ਮੇਰਾ ਕੀ ਫਾਇਦਾ ਹੈਲਪ ਕਰਨ ਚ, ਆਹ ਦੱਸ ਪਹਿਲਾਂ।
ਦੇਖੋ, ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਵਿੱਚੋਂ ਕੱਢਦੇ ਹੋ ਬਾਹਰ, ਤੁਸੀਂ ਵੀ ਅਗਰ ਪੋਸਟਾਂ ਨਾ ਪਾਓ ਤੇ ਤੁਸੀਂ ਅਗਰ ਜੋ ਕਹੋਗੇ, ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਨੂੰ ਪੰਜ ਲੱਖ ਟ੍ਰਾਂਸਫਰ ਕਰ ਦਿਆਂ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਕਰ ਦਿਆਂਗੀ।
ਹਾਂਜੀ। ਤੇ ਚੱਲ ਠੀਕ ਆ, ਉਹ ਤੇ ਪੰਜ ਲੱਖ ਕਿੱਥੋਂ ਆਊਗਾ?
ਦੇਖੋ, ਅਗਰ ਤੁਸੀਂ ਕਹਿ ਪੰਜ ਲੱਖ ਮੈਂ ਕਿੱਦਾਂ ਨਾ ਕਿੱਥੋਂ ਤਾਂ ਅਰੇਂਜ ਕਰ ਲਵਾਂਗੀ। ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਝੰਜਟ ਚੋਂ ਕੱਢੋਗੇ ਬਾਹਰ ਤੇ ਮੈਂ ਤੁਹਾਨੂੰ ਪੰਜ ਲੱਖ ਦੇ ਦਾਂਗੀ।
ਚਾ ਜੇ ਨਹੀਂ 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 ਪੈਸੇ ਨਹੀਂ ਲੈ- ਨਹੀਂ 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 ਪੈਸੇ ਨਹੀਂ ਲੈਣੇ ਆਪਾਂ।
ਤੁਸੀਂ ਕਹੋਗੇ ਤਾਂ ਟ੍ਰਾਂਸਫਰ ਕਰ ਦਿੰਦੀ ਹਾਂ, ਨਹੀਂ ਤਾਂ ਮੈਂ ਤੁਹਾਡੇ ਫਲੈਟ ਆ ਜਾਊਂਗੀ।
ਜਿਹੜਾ ਤੂੰ ਪੰਜ ਮੈਨੂੰ ਦੇਣਾ, ਉਹ ਚ ਪੰਦਰਾਂ ਹੋਰ ਪਾ ਕੇ ਉਹਦੇ ਮੋੜ।
ਦੇਖੋ, ਬਟ ਫਿਰ ਮੈਨੂੰ ਵੀਹ ਲੱਖ ਪੂਰਾ ਕਰਕੇ ਫਿਰ ਮੈਨੂੰ ਟਾਈਮ ਤਾਂ ਚਾਹੀਦਾ ਨਾ ਪਲੀਜ਼।
ਪੰਜ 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 ਪੰਜ, ਜਿਹੜਾ ਮੈਨੂੰ ਪੰਜ ਦੇਣਾ ਪੈਂਦਾ, ਕੱਲ ਪੰਜ ਹੋਰ ਕੋਈ ਉੱਠ ਜੂ, ਉਹਨੂੰ ਦੇਣਾ ਪਊ, ਪੰਜ ਪੰਜ ਕਰਕੇ ਉਹਦਾ ਮੋੜ ਦੇ।
ਪਰ ਤੁਸੀਂ ਉਹਨੂੰ ਕਹੋ, ਸਮਝਾਓ ਕਿ ਤੂੰ ਮੇਰੀ ਪੋਸਟਾਂ ਵਗੈਰਾ ਨਾ ਪਾ।
ਚੱਲ ਉਹਨੂੰ
ਮੈਂ ਬਹੁਤ ਅੱਕੀ ਪਈ ਹਾਂ, ਇਹ ਨਾ ਹੋਵੇ ਕਿ ਕੱਲ੍ਹ ਨੂੰ ਮੈਂ ਕੁਝ ਕਰ ਲਵਾਂ।
ਚੱਲ ਉਹਨੂੰ ਤਾਂ ਸਮਝਾ ਦਾਂਗੇ, ਪਹਿਲਾਂ ਤੂੰ ਪੈਸੇ ਮੋੜਨੇ ਸ਼ੁਰੂ ਕਰ। ਅਗਲੇ ਨੂੰ ਪੰਜ ਲੱਖ ਦੇ, ਅਗਲੇ ਨੂੰ ਥੋੜਾ ਹੌਸਲਾ ਹੋਊਗਾ ਕਿ ਮੇਰੇ ਪੈਸੇ ਆ।
ਤੁਸੀਂ ਥੋੜ੍ਹਾ ਜਿਹਾ।